ਬਾਈ ਸਤਿ ਸ੍ਰੀ ਅਕਾਲ। ਆਪਾਂ ਬਾਈ ਗੱਖੂ ਭਰਾ ਤੋਂ ਕਬੂਤਰ ਲਿਆ ਮੋਟਰਸਾਈਕਲ ਵਾਲਾ, ਪਿੰਡ ਬਾਜੀ ਖੋਖਰ ਉੱਡਿਆ ਸੀ। ਤੇ ਇਹ ਕਬੂਤਰ ਬਾਈ ਆਪਾਂ ਹੈਪੀ ਰਸੀਨ ਨੰਬਰਦਾਰ ਕੈਨੇਡਾ ਤੇ ਪਿੰਦਰ USA, ਮੈਂ ਉਹਨਾਂ ਦਾ ਛੋਟਾ ਭਾਈ ਮਨਦੀਪ ਵਾਲ। ਬਾਈ ਅਸੀਂ ਆਹ ਕਬੂਤਰ ਮੋਟਰਸਾਈਕਲ ਵਾਲਾ ਲਿਆ ਬਾਈ ਤੋਂ 1,20,000 ਦਾ। ਤੇ ਬਾਈ ਤੋਂ ਆਪਾਂ ਪਹਿਲਾਂ ਵੀ ਜੋੜੀ ਲਈ ਸੀ ਇੱਕ, ਉਹ ਜੋੜੀ ਦੇ ਸਾਡੇ ਕੋਲੇ ਬਹੁਤ ਚੰਗੇ ਕਬੂਤਰ ਉੱਡੇ ਬਾਈ ਬਾਜ਼ੀਆਂ ਤੇ। ਤੇ ਉਹ ਬਾਈ ਦਾ ਵੱਡਾ ਕਬੂਤਰ ਜਿਹੜਾ ਸੀ ਪਹਿਲਾਂ 1,35,000 ਦੀ ਜੋੜੀ ਲਈ ਸੀ, ਉਹ ਬਾਈ ਵੱਡਾ ਕਬੂਤਰ ਮਰ ਗਿਆ ਸੀ ਤੇ ਬਾਈ ਗੱਖੂ ਨੇ ਸਾਨੂੰ ਉਹਦਾ ਸਕਾ ਭਰਾ ਜਮਾ ਫ੍ਰੀ ਦਿੱਤਾ। ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਾਕੀ ਭਰਾ ਇੱਕ ਮੁੱਲ ਕਰਕੇ ਨਹੀਂ, ਭਰਾ ਦੀ ਮਦਦ ਕਰਕੇ, ਕਿਉਂਕਿ ਭਰਾ ਦਾ ਮਕਾਨ ਆ ਜਿਹੜਾ ਡਿੱਗਣ ਵਾਲਾ ਗੱਖੂ ਦਾ ਹਨਾ, ਤੇ ਉਹਦੇ ਕਾਰਨ ਇਹ ਕਹਿੰਦੇ ਵੀ ਸਾਡੀ ਮਦਦ ਹੀ ਸਮਝ ਲਾ। ਉਹ ਬਾਈ ਨੂੰ ਦਿੰਦੇ ਸੀ, ਇਹ ਕਹਿੰਦਾ ਬਾਈ ਕਹਿੰਦਾ ਯਾਰ ਬਾਈ ਇੰਨੇ ਪੈਸੇ ਮੈਂ ਊਂ ਨਹੀਂ ਲੈਂਦਾ, ਥੋੜੀ ਘਣੀ ਮਦਦ ਜਿਵੇਂ ਜਿਵੇਂ ਭਰਾਵਾਂ ਨੇ ਕੀਤੀ ਉਨੀ ਕਰ ਦਿਓ। ਪਰ ਅੱਜ ਇਹਨਾਂ ਭਰਾਵਾਂ ਨੇ ਸਿਰਾ ਲਾਤਾ ਯਾਰ, 1,20,000 ਦਾ ਕਬੂਤਰ ਲੈ ਕੇ ਇਹ ਕਹਿੰਦੇ ਵੀ ਸਾਡੀ ਭਾਵੇਂ ਮਦਦ ਸਮਝ ਲੈ ਜਿੰਦਰ, ਅਸੀਂ ਭਰਾ ਦੀ ਮਦਦ ਕਰ ਚੱਲੇ ਆ, ਠੀਕ ਹੈ, ਚਾਹੇ ਮੁੱਲ ਸਮਝ ਲਓ। ਪਰ ਇਹ ਭਰਾ ਨੇ ਵੀ ਦਿਲ ਕੱਢ ਕੇ, ਗੱਖੂ ਦਾ ਵੀ ਧੰਨਵਾਦ, ਸਾਹਣ ਕਬੂਤਰ ਦਿੱਤਾ ਬਾਈਆਂ ਨੂੰ। ਅੱਗੇ ਇਹਨਾਂ ਦੀ ਕਿਸਮਤ ਆ ਵੀਰਾਂ ਦੀ। ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਲਓ।